ਆਪ ਮੁਸਲਮਾਨ ਵਿੱਚ ਖੂਨ ਖਾਣਾ ਗੁਨਾਹ ਸਿੱਖ ਲਈ ਪਰਾਇਆ ਹੱਤ ਛਾਣਾ ਗੁਨਾਹ ਇਹ ਤਾਂ ਕਿ ਆਪਾਂ ਪਰਾਇਆ ਹੱਕ ਨਹੀਂ ਖਾਣਾ ਇਹ ਲੋਕ ਰਾਤ ਦੇ ਪੂਰਾ ਪਿੰਡ ਦੇ ਕੋਲੇ ਲੋਕੀਂ ਮਟਰ ਦਾਹਾ ਜਾ ਕੇ ਦਾ ਮਾਨੂੰ ਤੇ ਲਾਇਆ ਜਦੋਂ ਦੇ ਇਹ ਜਰੀਆ ਮੇਰੇ ਕੋਲ ਬਹੁਤ ਪੈਸੇ ਚੁੱਕ ਘਰ ਦੇ ਪੈਸੇ ਹੁੰਦੇ ਤੇ ਚਾਹੇ ਕੰਮ ਵੀ ਕਰਦੇ ਕਿ ਨਹੀਂ ਕੋ ਤਾਂ ਦੇ ਬੜੇ ਤਕੋ ਜਿਹਾ ਪੈਸੇ ਹੁੰਦੇ ਤੇ ਪਰ ਚੀਜ਼ ਵਾਂਗਰਦਾ ਤਾਂ ਘਰ ਦੀ ਮਰਜ਼ੀ ਹੁੰਦੀ ਜੀ ਬੱਚੇ ਉਹੋੜੋ ਦਾ ਧਿਆਨ ਕਰ ਜਿੱਕਰ ਕੋਈ ਨਿਆਤਰਾ ਮਿਲ ਜਾਏ ਕੋਈ ਨਜ਼ਰ ਮਿਲ ਜਾਏ ਜਿੰਨੀ ਤੁਹਾਡੇ ਕੋਲ ਸ਼ਕਤੀ ਆ ਉਹਦੀ ਮਦਦੀਆਂ ਜਨਾ ਇੰਪੋਰਟ ਆ ਸੋ ਮੈਂ ਹੋਰ ਵੀ ਦਨਾਂ ਨੂੰ ਕੱਢਣਾ ਬਹੁਤ ਨਾਲ ਉਹਦੇ ਰਵਿਆਸ ਨੂੰ ਨਾਲ ਨਾਲ ਨਹੀਂ ਸੱਜੇ ਰਿਹਾ ਜਦੋਂ ਮੁਕਤੀ ਕੇ ਜਦੋਂ ਮੌਤ ਦਾ ਮੈਂ ਜਦੋਂ ਲੋਪਿਆਉਂਦਾ ਜਦੋਂ ਇਹ ਯਾਤਨਾ ਨੂੰ ਕਰਦਾ ਜਾ گرمخی پینتی ਇਹ ਬੱਚਿਆਂ ਨੂੰ 3 ਤੋਂ 6 ਸਾਲ ਦੇ ਤੱਕ 6 ਤੋਂ 12 ਸਾਲ ਦੇ ਤੱਕ ਅਸੀਂ ਇਕੱਲੇ-ਇਕੱਲੇ ਪਿੰਡ ਦੇ ਵਿੱਚ ਜਾ ਕੇ ਹਰ ਮਹੀਨੇ ਹਰ ਇੱਕ ਵਾਰ ਨੂੰ ਬੱਚਿਆਂ ਨੂੰ ਗੁਰਬਾਣੀ ਪਾਠ ਕਰਵਾਉਂਦੇ ਹਾਂ। ਮਾਪੇ ਵੀ ਕੋਈ ਨਹੀਂ ਆਉਣਗੇ। ਮਾਪੇ ਵੀ ਕੋਈ ਨਹੀਂ ਆਉਣਗੇ। ਜਿੰਨਾ ਦਿਨਾਂ ਦਾ ਪੜਾਈ ਦੇ ਪਿੰਡਾਂ ਨੂੰ सत सीयकाल <laughs> <coughs> <speaking> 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 ਸਵੇਰ ਵਾਲੇ ਅਨੰਦਗਰ ਵਾਲੇ ਜੀ ਜੀਸਾ ਵਾਲੇ ਉਹ ਵੀ ਆਪਣਾ ਸਰਮਾਨ ਲੈ ਲੈਣਗਾ ਸਾਹਿਬਾਇ ਗੁਰਜੀ ਕੀ ਪਤੇ ਗੁਰਬਾਣੀ ਦਾ ਫਰਮਾਨ ਹੈ ਜਿਵੇਂ ਸਤ ਮੰਦਰ ਕੰਚਨ ਕੇ ਉਸਾਰ ਦੀ ਨੇ ਤੈ ਸਾ ਪੁੰਨ ਸਿੱਖ ਕੋ ਇੱਕ ਸ਼ਬਦ ਸਿਖਾਏਗਾ ਭਾਈ ਗੁਰਦਾਸ ਜੀ ਦਾ ਬੋਲ ਆ ਕਿ ਜੇ ਕੋਈ ਸੈਂਕੜੇ ਸੋਨੇ ਦੇ ਮੰਦਰ ਬਣਾ ਦੇ ਪਰ ਜੇ ਆਪਾਂ ਉਹਦੇ ਬਰਾਬਰ ਤੇ ਸਿੱਖ ਨੂੰ ਗੁਰੂ ਸਾਹਿਬ ਦਾ ਇੱਕ ਸ਼ਬਦ ਵੀ ਸਿਖਾ ਦਈਏ ਤੇ ਵੱਡਾ ਪੁੰਨਾ ਮੈਂ ਇਹ ਸਮਝਦਾ ਕਿ ਮਾਤਾ ਗੁਜਰੀ ਜੀ ਵੈਲਫੇਅਰ ਸੇਵਾ ਸੁਸਾਇਟੀ ਜੋ ਭਾਈ ਸੁਰਿੰਦਰ ਸਿੰਘ ਜੀ ਮਟੌਰ ਬਾਬਾ ਅਵਤਾਰ ਸਿੰਘ ਜੀ ਟੀਬੀ ਸਾਹਿਬ ਵਾਲੇ ਇਹਨਾਂ ਨੇ 10 ਰੋਜ਼ਾ ਗੁਰਮਤ ਕੈਂਪ ਜਿਹੜਾ ਇੱਥੇ ਲਗਾਇਆ ਹੀ ਔਰ ਮੈਂ ਲਗਭਗ 60-65 ਮਿੰਟ 1 ਘੰਟੇ ਤੋਂ ਜ਼ਿਆਦਾ ਸਮਾਂ ਬੱਚਿਆਂ 'ਤੇ ਬਤਾਇਆ ਬੱਚਿਆਂ ਨਾਲ ਗੱਲਬਾਤ ਕੀਤੀ ਬੱਚਿਆਂ ਨੂੰ ਕਾਫੀ ਗੁਰਮਤ ਦਾ ਗਿਆਨ ਆ ਔਰ ਬੱਚਿਆਂ ਨੂੰ ਜਿਹੜਾ ਵੀ ਸਵਾਲ ਪੁੱਛਿਆ ਗਿਆ ਉਹਦਾ ਜਵਾਬ ਦਿੱਤਾ ਅੱਜ ਦੇ ਪਦਾਰਥਵਾਦੀ ਯੁੱਗ ਦੇ ਵਿੱਚ ਬੱਚਿਆਂ ਨੂੰ ਗੁਰੂ ਪਾਤਸ਼ਾਹ ਦੀ ਬਾਣੀ ਦੇ ਨਾਲ ਜੋੜਨਾ ਬਾਣੀ ਦੇ ਨਾਲ ਜੋੜਨਾ ਇਹ ਬਹੁਤ ਵੱਡਾ ਉਪਰਾਲਾ ਆ ਔਰ ਇਹੋ ਦੇ ਉਪਰਾਲੇ ਜਿਹੜੇ ਆ ਪਿੰਡ-ਪਿੰਡ ਤੇ ਸ਼ਹਿਰ-ਸ਼ਹਿਰ ਹੋਣੇ ਚਾਹੀਦੇ ਆ ਕਿਉਂਕਿ ਬੱਚੇ ਸਾਡਾ ਭਵਿੱਖ ਆ ਬੱਚੇ ਕੌਮ ਦੀ ਪਨੀਰੀ ਆ ਇਹਨਾਂ ਵਿੱਚੋਂ ਹੀ ਯੋਧੇ ਪੈਦਾ ਹੁੰਦੇ ਆ ਸੂਰਮੇ ਪੈਦਾ ਹੁੰਦੇ ਆ ਵਿਦਵਾਨ ਪੈਦਾ ਹੁੰਦੇ ਆ ਔਰ ਸਮਾਜ ਦੀ ਸੇਵਾ ਕਰਨ ਵਾਲੇ ਜਿਹੜੇ ਆਗੂ ਪੈਦਾ ਹੁੰਦੇ ਆ ਇਹ ਬੱਚਿਆਂ ਦੀ ਉਹ ਸਾਰੀ ਧਰਮ ਦੇ ਮੁਤਾਬਕ ਹੋਵੇਗੀ ਤੇ ਸਮਾਜ ਬਹੁਤ ਹੀ ਸੁੰਦਰ ਅਤੇ ਸਮਾਜ ਇੱਕ ਸਵਰਗ ਹੋਊਗਾ ਤੋਂ ਬੱਚੇ ਗੁਰਬਾਣੀ ਦੇ ਨਾਲ ਜੁੜੇ ਹੋਏ ਆ ਬੱਚੇ ਇਤਿਹਾਸ ਨੂੰ ਸਮਝਦੇ ਆ ਮੈਂ ਸਮਝਦਾ ਪੀ ਇਹੋ ਜੇ ਪ੍ਰਾਲੇ ਪਿੰਡ ਪਿੰਡ ਤੇ ਨਗਰ ਨਗਰ ਹੋਣੇ ਚਾਹੀਦੇ ਆ ਤਾਂ ਕਿ ਸਾਡੇ ਬੱਚੇ ਗੁਰ ਇਤਿਹਾਸ ਨਾਲ ਜੁੜ ਸਕਣ ਬਾਣੀ ਨਾਲ ਜੁੜ ਸਕਣ ਸੱਚੇ ਪਾਤਸ਼ਾਹ ਨਾਲ ਜੁੜ ਸਕਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਾਤਾ ਗੁਜਰੀ ਵੈਲਫੇਅਰ ਸੁਸਾਇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਮੋਹਿੰਦੀ ਮੰਡੀ ਵਿਖੇ ਬੱਚਿਆਂ ਦਾ ਕੈਂਪ ਲਗਾਇਆ ਗਿਆ ਜੋ ਕਿ ਖਾਸ ਕਰਕੇ ਦਿਹਾਤੀ ਬੱਚੇ ਸਨ ਪਿੰਡਾਂ ਦੇ ਇਹਨਾਂ ਬੱਚਿਆਂ ਨੂੰ ਨਿਤਨੇਮ ਦੀ ਸੰਥਿਆ ਕਰਾਈ ਗਈ ਤੇ ਗੁਰਮਤ ਦੀ ਸੋਝੀ ਦਿੱਤੀ ਗਈ ਤਕਸ਼ਰੀ ਕੇਸਗੜ ਸਾਹਿਬ ਦੀ ਛਤਰਛਾਇਆ ਹੇਠੀ ਕੈਂਪ ਚਲਾਇਆ ਗਿਆ। ਬੱਚਿਆਂ ਨੂੰ ਸਮਝਾਉਣ ਦੇ ਲਈ ਸਾਥਿਆ ਦੇਣ ਦੇ ਲਈ ਤਕਸ਼ਰੀ ਕੇਸਗੜ ਸਾਹਿਬ ਬਲੋ ਧਰਮ ਪ੍ਰਚਾਰ ਕਮੇਟੀ ਦੇ ਪ੍ਰਚਾਰਕਾਂ ਨੇ ਆ ਕੇ ਬੱਚਿਆਂ ਦੇ ਇਹ ਜੋ ਕਾਰਜ ਰੰਭਿਆ ਸੀ ਇਹ ਪੂਰਾ ਕੀਤਾ। ਨੇ ਤੇ ਵਿਸਾਥਿਆ ਦਿੱਤੀ ਅਤੇ ਗੌਰਵਤ ਚੇਤਨਾ ਦਿੱਤੀ। ਤਕਸ਼ਰੀ ਕੇਸਗੜ ਸਾਹਿਬ ਬਲੋ ਖਾਸ ਕਰਕੇ ਬੱਚਿਆਂ ਨੂੰ ਸੇਵੀਆਂ ਜਾਂ ਹੋਰ ਖਾਣ-ਪੀਣ ਦਾ ਪ੍ਰਬੰਧ ਕੀਤਾ ਸਾਡੇ ਬਹੁਤ ਹੀ ਸਤਾਰਜੋ ਸੰਤ ਬਾਬਾ ਅਵਤਾਰ ਸਿੰਘ ਜੀ ਟੀਬੀ ਸਾਹਿਬ ਵਾਲੇ ਜਿਹਨਾਂ ਦੇ ਇਹ ਡੇਰਾ ਮੋਇਆਂ ਦੀ ਮੰਡੀ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਹੈ ਉਹਨਾਂ ਥੱਲੇ ਉਹਨਾਂ ਨੇ ਬੜੀ ਸਤਕਾਰ ਨਾਲ ਕੈਂਪ ਨੂੰ ਸੱਦਾ ਦੇ ਕੇ ਬੱਚਿਆਂ ਨੂੰ ਇੱਥੇ ਕੈਂਪ ਲਵਾਇਆ ਗਿਆ ਮੈਂ ਬਾਬਾ ਅਵਤਾਰ ਸਿੰਘ ਜੀ ਦਾ ਟੀਬੀ ਸਾਹਿਬ ਵਾਲੇ ਦਾ ਤਹਿਤ ਲੋਤ ਰੁਵਾਦੀਆਂ ਜਦੋਂ ਕੈਂਪ ਦੀ ਸਮਾਪਤੀ ਹੋਈ ਬੱਚਿਆਂ ਨੇ ਬੜੀ ਰੋ ਦੇ ਵਿੱਚ ਆ ਕੇ ਤੇਜ਼ੀ ਦੇ ਵਿੱਚ ਆ ਕੇ ਸਿੰਘ ਸਾਹਿਬ ਦੇ ਸਵਾਲਾਂ ਦਾ ਜਵਾਬ ਦਿੱਤਾ ਸਿੰਘ ਸਾਹਿਬ ਨੇ 100 ਘਟੋ ਘਟ 100 ਜਿਹੜਾ ਸਵਾਲ ਹੈ ਬੱਚਿਆਂ ਨੂੰ ਲਗਾਤਾਰ ਕੀਤਾ ਤੇਜ਼ੀ ਦੇ ਵਿੱਚ ਬੱਚਿਆਂ ਨੇ ਉਸੇ ਤਰ੍ਹਾਂ ਤੇਜ਼ੀ ਦੇ ਜਵਾਬ ਦਿੱਤਾ ਸਿੰਘ ਸਾਹਿਬ ਦੀ تسਲੀ ਕਰਾਈ ਕਿ ਬੱਚਿਆਂ ਨੇ ਕੋ ਸਿੱਖਿਆ ਸੋ ਇਸੇ ਤਰ੍ਹਾਂ ਮੈਂਬਰ ਸਾਡੇ ਸਤਕਾਰਯੋਗ ਸਰਦਾਰ ਚਾਹੜਾ ਸਾਹਿਬ ਜੀ ਜਿਨ੍ਹਾਂ ਨੇ ਆ ਕੇ ਬੱਚਿਆਂ ਨੂੰ ਸਨਮਾਨਿਤ ਕੀਤਾ ਤੇ ਨਾਲ ਹੀ ਕਿਲਾਨੰਦਗੜ੍ਹ ਸਾਹਿਬ ਵੱਲੋਂ ਸਤਬਾਬ ਪ੍ਰੇਮ ਸਿੰਘ ਜੀ ਭੱਲੜੀ ਵਾਲਾ ਨੇ ਵੀ ਨਾਲ ਬੱਚਿਆਂ ਨੂੰ ਸਨਮਾਨਤ ਕੀਤਾ ਸਤਿਕਾਰ ਦਿੱਤਾ ਬੱਚਿਆਂ ਨੂੰ ਸਾਰੀ ਕਮੇਟੀ ਨੇ ਸਾਂਝੇ ਤੌਰ ਤੇ ਸਤਬਾਬਾ ਅਵਤਾਰ ਸਿੰਘ ਜੀ ਅਤੇ ਸਾਡੇ ਸਤਕਾਰਯੋਗ ਮੈਂਬਰ ਚਾਉੜਾ ਸਾਹਿਬ ਤੇ ਉਹਨਾਂ ਦੇ ਨਾਲ ਸਿੰਘ ਸਾਹਿਬ ਤਖਰੀ ਕੇਸਕਰ ਸਾਹਿਬ ਗਿਆਨੀ ਤਲਦੀਰ ਸਿੰਘ ਜੀ ਗੜਕਾ ਜੀ ਉਹਨਾਂ ਨੂੰ ਅਤੇ ਬਾਬਾ ਪ੍ਰੇਮ ਸਿੰਘ ਜੀ ਭੱਲੜੀ ਵਾਲਾ ਨੂੰ ਸਨਮਾਨਤ ਕੀਤਾ ਉਨ੍ਹਾਂ ਦੀ تسلی کرਾਈ ਕੇ ਇਸੇ ਤਰ੍ਹਾਂ कॅम्प ਜਿਹੜੇ ਐ ਇਹ ਲੱਗਦੇ ਰਹਿਣ ਕਸ਼ਮੀਰ ਕੇਸ਼ਗੁਰ ਸਾਹਿਬ ਦੇ ਸਹਿਯੋਗ ਦੇ ਨਾਲ ਬੱਚਿਆਂ ਦੀ ਜਿਹੜੀ ਸਿਹਤ ਬਣੀ ਰਹੇ ਸੋ ਅਸੀਂ ਆਹ ਵਾਲੇ ਸਮੇਂ ਵਾਸਤੇ ਮਾਪਿਆਂ ਨੂੰ ਇਹ ਬੇਨਤੀ ਕਰਦੇ ਆ ਕਿ ਬੱਚੇ ਰਜਾਈਆਂ ਵਿੱਚ ਪਠਾਲ ਕੇ ਸਿਆਲ ਨੂੰ ਪਰਮਿਆਂ ਨੂੰ ਏਸੀ ਮੋਰੇ ਬਠਾਲ ਕੇ ਬੱਚਿਆਂ ਨੂੰ ਕੋ ਸਿਖਾਇਆ ਨਹੀਂ ਜਾ ਸਕਦਾ ਬੱਚਿਆਂ ਨੂੰ ਜ਼ਿੰਦਗੀ ਦੀ ਜੋਦੇ ਨਹੀਂ ਬਣਾਇਆ ਜਾਇਜ਼ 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 ਸਕਦਾ ਅਤੇ ਨਾਲ ਹੀ ਆਹਨ ਵਾਲੇ ਸਮੇਂ ਦੇ ਜੋ ਸਾਡੇ ਜ਼ਿੰਮੇਵਾਰੀਆਂ ਵੱਡੀਆਂ-ਵੱਡੀਆਂ ਉਹ ਇਹ ਬੱਚੇ ਨਹੀਂ ਸੁਭਾਅ ਦਾ ਜਦੋਂ ਤੱਕ ਅਸੀਂ ਇਹਨਾਂ ਬੱਚਿਆਂ ਨੂੰ ਕਿਸੇ ਮੁਸ਼ਕਲ ਦੇ ਨਾਲ ਨਾ ਜੋੜੀਏ ਬੱਚਿਆਂ ਨੂੰ ਇਹ ਆਉਣ ਵਾਲੇ ਸਮੇਂ ਦੇ ਨਾਲ ਦੂਜਣ ਦਾ ਇੱਕ ਰਸਤਾ ਨਾ ਲੱਭ ਸਕੀਏ ਜਿਵੇਂ ਕਿ ਅੱਜ ਦੇ ਸਮੇਂ ਦੇ ਵਿੱਚ ਨਸ਼ਿਆਂ ਦਾ ਗ੍ਰਾਹ ਵਗ ਰਿਹਾ ਹੈ ਅੱਜ ਗਰਮੀ ਵੀ ਜਿਆਦਾ ਹੈ ਸਰਦੀ ਵੀ ਜਿਆਦਾ ਹੈ ਨਸ਼ੇ ਵੀ ਜਿਆਦਾ ਹੈ ਹੋਰ ਅਲਾਵਤਾਂ ਬਹੁਤ ਹੈ ਇਹਨਾਂ ਸਾਰਿਆਂ ਤੋਂ ਬਚਾਉਣ ਦੇ ਲਈ ਬੱਚਿਆਂ ਨੂੰ ਗੁਰੂ ਗ੍ਰੰਥ ਸਾਹਿਬ ਨਾਲ ਜੋੜਿਆ ਜਾਵੇ ਬਾਣੀ ਦੇ ਬਾਣੇ ਨਾਲ ਜੋੜਿਆ ਜਾਵੇ ਊੜੇ ਦੇ ਜੂੜੇ ਨਾਲ ਜੋੜਿਆ ਜਾਵੇ ਸਾਰੀ ਕਮੇਟੀ ਦੀ ਤੈਅ ਦਿ ਲੋ ਇਹੀ ਭਿਆਦ ਹੈ ਇਹੀ ਧੰਵਾਦ ਹੈ ਬੱਚਿਆਂ ਦਾ ਜਿਹੜੇ ਜਨਾਬ ਮਾਪੇ ਨੇ ਇਸ 48 ਡਿਗਰੀ ਦੀ ਗਰਮੀ ਦੇ ਵਿੱਚ ਬੱਚੇ ਨੂੰ ਭੇਜਿਆ ਸਾਡਾ ਸਾਰੀ ਕਮੇਟੀ ਬਲੋ ਤੈਅ ਦਿ ਲੋ ਧੰਵਾਦ ਹੈ ਆਹ ਨਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਬੱਚੇ ਆਦੇ ਰਹਿਣ ਅਸੀਂ ਬੱਚਿਆਂ ਨੂੰ ਸਗਲਾਈ ਦਿੰਦੇ ਰਹੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ